ਗੱਲ ਕਰਨੀ ਪਹਿਲੇ ਇਹਨਾਂ ਨੂੰ ਵੇਖੋ ਸਾਢੇ 3 ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਅਦਾ ਸੀ ਜਿਸ ਵਾਅਦੇ ਨਾਲ 92 ਆਏ ਨੂੰ ਸੀ ਹਰ ਔਰਤ ਨੂੰ ਅਸੀਂ 1000 ਰੁਪਇਆ ਮਹੀਨੇ ਦਾ ਪਤਾ ਦਿਆ ਕਰਾਂਗੇ ਕਿਸੇ ਕੋ ਆਇਆ ਜੀ ਆ ਕੋਈ ਬਾਹ ਖੜੀ ਕਰਕੇ ਦੱਸੋ ਸਾਡੀਆਂ ਭੈਣਾ ਕਿਸੇ ਦੇ ਘਰ ਚ 1000 ਰੁਪਇਆ ਹੈ ਇਹ ਝੂਠਿਆਂ ਦੀ ਸਰਕਾਰ ભગવંત માન ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਰਟਿਸ ਚੁਟਕਲੇ ਸੁਣਾਣੇ ਮਸ਼ਕਰੀਆਂ ਕਰਨੀਆਂ ਇਹਦਾ ਪੇਸ਼ਾ ਸੀ ਬਦਕਿਸਮਤੀ ਪੰਜਾਬ ਦੀ ਜਦਾ ਜ਼ਿਕਰ ਸਾ ਸੁਖਜਿੰਦਰ ਸਿੰਘ ਜੀ ਨੇ ਵੀ ਕੀਤਾ ਵੱਡੇ ਵੱਡੇ ਲੀਡਰਸਾ ਪ੍ਰਤਾਪ ਸਿੰਘ ਕਹਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ ਉਸ ਕਿਸਮ ਦੀ ਲੀਡਰਸ਼ਿਪ ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ ਤੁਹਾਨੂੰ ਇਹਦਾ ਚਿਹਰਾ ਮੋਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ ਤੁਸੀਂ ਭਗਵੰਦ ਦੀ ਮੈਂ ਗੱਲ ਕਰਨਾ ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ ਇਹਦਾ ਚਿਹਰਾ ਮੋਰਾ ਚੀ ਮੁਨਿਸਟਰ ਦੀ ਕੁਰਸੀ ਤੇ ਬਹਣ ਵਾਲਾ ਬਦਕਿਸਮਤੀ ਸਾਡੀ ਕੱਲ ਗੱਲ ਕਰ ਰਿਹਾ ਸੀ ਕਿ ਜੇ ਮੇਰੀ ਘਰ ਦੀ ਨੇ ਕਿਹਾ ਇਹਦਾ ਤਾਂ ਲਿਵਰ ਜਿਹੜਾ ਇਹ ਗੁਬਿੰਦ ਘਰ ਤੋਂ ਲੋਇਦਾ ਬਣਿਆ ਕਹਿੰਦਾ ਜੇ ਮੈਂ ਲਗਾਤਾਰ 15 ਸਾਲ ਦਾ ਰਾਤ ਦਿਨ ਪੀਂਦਾ ਹੁੰਦਾ ਤੇ ਕੀ ਮੈਂ ਇਨਾ ਲੰਬਾਰਸਾ ਕੱਟ ਸਕਦਾ ਸੀ ਤਾਂ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ ਸਮੁੱਚਾ ਪੰਜਾਬ ਜਾਣਦਾ ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵਗੇ ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ ਭਗਵੰਤ ਮਾਨ ਵਾਸਤੇ ਇੱਕ ਤੇ ਇਹਦਾ ਬੈਡਰੂਮ ਹੈ ਇੱਕ ਇਹਦਾ ਐਮਰਜੈਂਸੀ ਕਮਰਾ ਹੈ ਹਰ ਚੌਥੇ ਪੰਜਵੇਂ ਦਿਨੇ ਨੂੰ ਲਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਖੀ ਕਿਦੇ ਆਰਟੀਫੀਸ਼ਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ ਬੈਗ ਲਾ ਕੇ ਮਸਾ ਹੀ ਉਹ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੇ ਅਧਿਕ ਰਸਮਤੀ ਸਾਡੀ ਨਾਂ ਤੇ ਇਹਦਾ ਮਾਨ ਹੈ ਪਰ ਸਹੀ ਮੈਨੇ ਚਨੇ ਆਪਣਾ ਮਾਨ ਨਹੀਂ ਇਹਨੇ ਆਪਣੇ ਮਾਨ ਹੀ ਗਵਾ ਲਿਆ ਝੂਠਾ ਆਦਮੀ ਸਾਡੀਆਂ ਮਾਤਾਵਾਂ ਦਾ ਭੈਣਾ ਨਾ ਜਿਹੜੀ ਪਾਰਟੀ ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ 50% ਪਾਪੂਲੇਸ਼ਨ 50% ਵੋਟਰ ਪੰਜਾਬ ਦਾ ਸਾਡੀਆਂ ਭੈਣਾ ਤੇ ਮਾਮਾਂ ਜੇ ਤੁਸੀਂ ਉਹਨਾਂ ਦਾ ਕੁਫਰ ਤੋਲ ਸਕਦੇ ਹੋ ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ ਇਹਨਾਂ ਤੇ ਵਿਸ਼ਵਾਸ ਕੌਣ ਕਰੇ ਈ ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ ਹੁਣ 1100 ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ ਦਿੱਲੀ ਦੀਆਂ ਇਲੈਕਸ਼ਨ ਆਈਆਂ ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ ਇਲੈਕਸ਼ਨ ਟੱਪ ਜੇ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦਵਾਂਗੇ ਅੱਜ ਕੁਝ ਦਿਨ ਨੂੰ ਇਹਨਾਂ ਕੋ ਹੈ ਦੇ ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ ਉਹ ਇਸ ਲਈ ਜੀ ਇਹਨਾਂ ਨੇ ਇੱਕ ਸਪੈਸ਼ਲ ਮੈ ਸਾਰੇ ਇੱਥੇ ਬੈਠੇ ਹੋਏ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਈ ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸਕੱਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿਨੇ ਪੰਜਾਬ ਦੇ ਮਹਿਕਮੇ ਨੇ ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਟ ਨਹੀਂ ਇਹ ਜਿਹੜਾ ਇਹਨਾਂ ਦਾ ਡਿਵੈਲਪਮੈਂਟ ਕਾਉਂਸਲ ਹੈ ਉਹਦੇ ਕੋਲ ਮਨਜ਼ੂਰੀ ਲੈਣੀ ਪਏਗੀ ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ ਪੰਜਾਬ ਨਾਲ ਜਿਨ੍ਹਾਂ ਦਾ ਤੁਲਖ ਹੈ ਨਹੀਂ ਆ ਮੇਰੇ ਕੋਲ ਨਾਂ ਲਿਖੇ ਨੇ ਤਿੰਨ ਚਾਰਾਂ ਦੇ ਆ ਇੱਕ ਦਾ ਨਾਂ ਜੇ ਸੀਮਾ ਬਾਂਸਲ ਚੇਅਰਪਰਸਨ ਨੇ ਬਣਾਈ ਸ਼ੌਕਤ ਰੌਏ ਅਨੁਰਾਭ ਕੁੰਡੂ ਵੱਬੋ ਵੋ ਮਹੇਸ਼ਵਰੀ ਆ ਤੁਸੀਂ ਮੈਨੂੰ ਦੱਸੋ ਤੁਹਾਨੂੰ ਪਹਿਲੇ ਇਹਨਾਂ 'ਚ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਹੋ ਇਹਨਾਂ 'ਚ ਇੱਕੋ ਹੀ ਪੰਜਾਬੀ ਹੈ ਨਹੀਂ ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ ਇਹਨਾਂ ਦੇ ਹੱਥੇ ਚਾਕਤ ਦੇ ਦਿੱਤੀ ਤੇ ਕੱਲ ਰੰਦਾਬਾ ਸਾਹਿਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ ਜਿਹੜੀਆਂ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ ਇਹਨਾਂ ਦੇ ਆਲੇ ਦੁਆਲੇ ਜਿਹੜੀਆਂ ਕਲਨੀਆਂ ਕੱਟਣੀਆਂ ਨੇ ਮੇਰੇ ਵੀਰੋ ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ ਇਹਦਾ ਚੇਅਰਮੈਨ ਹੁੰਦਾ ਸੀ ਮਨਜ਼ੂਰੀ ਇਹ ਦਿੰਦਾ ਸੀ ਸੀਐਲਯੂਜ਼ ਜਿਹੜਾ ਪੁੱਡਾ ਦਾ ਮੰਤਰੀ ਸੀ ਉਹਦਾ ਡਿਪਟੀ ਚੇਅਰਮੈਨ ਹੁੰਦਾ ਸੀ ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਜ਼ ਲੈ ਕੇ ਚੀਫ ਸੈਕਟਰੀ ਨੂੰ ਦੇਤੀਆਂ ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ ਇਹ ਵੀ ਇੱਕ ਰਬਰ ਸਟੈਂਪ ਹੈ ਅਜਿਹਾ ਤਹਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ ਜਿਹੜਾ ਮਰਜੀ ਲਾਉਂਦਾ ਤੇ ਉਹ ਮੋਹਰ ਲਾ ਲੈਂਦਾ ਉਹ ਪੰਜਾਬ ਦੇ ਵਿੱਚ ਮੇਰੇ ਵੀਰੋ ਅਗਲੇ 2 ਸਾਲਾਂ ਤੱਕ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ 50 ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜ਼ਮੀਨਾਂ ਵਿੱਚੋਂ ਜਿਹਦੇ ਵਿੱਚ 24 ਹਜ਼ਾਰ ਏਕੜ ਕੱਲੀ ਲੁਧਿਆਣੇ ਵਿੱਚ ਮੋਹਾਲੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਲੰਦਰ ਦੇ ਵਿੱਚ ਪਠਾਨਕੋਟ ਦੇ ਵਿੱਚ ਪਟਿਆਲੇ ਦੇ ਵਿੱਚ ਬਠਿੰਡੇ ਦੇ ਵਿੱਚ ਵੱਡੀਆਂ ਕਾਰਪੋਰੇਸ਼ਨਾਂ ਅੱਜ ਤਕਰੀਬਨ 50 ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ ਚ ਲੈ ਕੇ ਜਾਣ ਸਾਡੀ ਛੋਟੀ ਭੈਣ ਨੇ ਗੱਲ ਕੀਤੀ ਸੀ ਹਜ਼ਾਰਾਂ ਸਾਲਾਂ ਤੋਂ ਅਫਗਾਨੀ ਆਂਦੇ ਰਹੇ ਹਿੰਦੁਸਤਾਨ ਨੂੰ ਲੁੱਟਣ 12ਵੇਂ 13ਵੇਂ ਆਂਦੇ ਰਹੇ ਇਹ ਪਹਿਲੀ ਵਾਰ ਹੈ ਬਾਹਰੋਂ ਨਹੀਂ ਕੋਈ ਆਇਆ ਦੇਸ਼ ਚੋਂ ਹੀ ਆ ਗਿਆ ਇਹ ਸਾਰੇ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਨੂੰ ਹਰ ਸਾਬਨਾ ਹੁਣ ਲੁੱਟ ਰਹੇ ਨੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਇੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਕੇਜਰੀਵਾਲ ਸਾਹਿਬ ਪੰਜਾਬ ਦੇ ਸਿਰ ਤੇ ਕਿ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ ਜੇ ਅਸੀਂ ਬਦਲਾਵ ਲੈ ਕੇ ਆਨੇ ਆ ਤੁਹਾਡੀ ਸਰਕਾਰ ਲੈ ਕੇ ਆਨੇ ਸਾਨੂੰ ਦੱਸੋ ਤੁਹਾਡੇ ਕੋ ਕਿਹੜੀ ਆਮਦਨ ਦਾ ਜ਼ਰੀਆ ਕੀ ਹੋਏਗਾ ਪੰਜਾਬ ਦੀ ਤਰੱਕੀ ਵਾਸਤੇ ਤੇ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਇੰਡੀਅਨ ਰੈਵਨਿਊ ਸਰਵਿਸ ਦਾ ਅਫਸਰ ਹਾਂ ਮੈਂ ਇਨਕਮ ਟੈਕਸਰ ਹਾਂ ਮੇਰੀ ਐਕਸਪਰਟਿਸ ਇਹ ਹੈ ਕਿਸ ਤਰ੍ਹਾਂ ਰੈਵਨਿਊ ਕਿਸ ਤਰ੍ਹਾਂ ਕਲੈਕਟ ਕਰਨਾ ਉਹਨਾਂ ਨੇ ਕਿਹਾ ਸੀ ਤੁਹਾਨੂੰ ਮੈਂ ਯਾਦ ਦਿਰਾਉਣਾ ਚਾਹਨਾ ਕਹਿੰਦੇ ਸੀ ਕਿ ਪੰਜਾਬ ਦਾ ਅਜ ਤੋਂ ਸਾਢੇ 3 ਸਾਲ ਪਹਿਲੇ ਬਜਟ ਸੀ 1.70 ਲੱਖ ਕਰੋੜ ਸੇ ਲਾਣਾ ਇਹ ਕਹਿਣ ਲੱਗੇ ਇਹਦੇ ਵਿੱਚ ਬਹੁਤ ਭਾਰੀ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ ਇਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ ਮੈਂ ਰਿਸ਼ਵਤ ਰੋਕਾਂਗਾ ਜੇ 40% ਨੋਨਾ ਦਾ ਮੰਨਣਾ ਸੀ ਕੇਜਰੀਵਾਲ ਸਾਹਿਬ ਦਾ ਕਿ 40% ਰਿਸ਼ਵਤ ਹੈ ਉਹ ਕਹਿੰਦੇ 40 ਛੱਡ ਲੋ ਜੇ ਮੈਂ 20% ਵੀ ਇਹਦੇ ਵਿੱਚੋਂ ਰਿਸ਼ਵਤ ਰੋਕ ਲਈ ਤੇ ਮੈਂ 34000 ਕਰੋੜ ਸਾਲਾਨਾ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਬਜਟ ਚੋਂ ਹੀ ਤੁਹਾਨੂੰ ਪੈਸੇ ਦੇ ਦਿਆ ਕਰੂੰ 34000 ਤੇ 20 ਦਵਾਂਗਾ ਆ ਤਿੰਨ ਦਰਿਆਵਾਂ ਦਾ ਜਿਹੜਾ ਰੇਤ ਦਾ ਕੰਮ ਨਜਾਇਜ਼ ਹੁੰਦਾ ਹੈ ਰੇਤ ਮਾਫੀਆ ਚਲਾਉਂਦਾ ਇਸ ਨੂੰ ਰੋਕ ਕੇ 20000 ਕਰੋੜ ਸਾਲਾਨਾ ਮੈਂ ਦਿਆ ਕਰਾਂਗਾ ਮੈਂ ਤੁਹਾਨੂੰ ਦੱਸਣਾ ਚਾਹਨਾ ਸਾਡੇ ਤਿੰਨ ਸਾਲਾਂ ਚ ਐਜ਼ ਲੀਡਰ ਆਫ ਦੀ ਆਪੋਜੀਸ਼ਨ 1 ਰੁਪਿਆ ਵੀ ਉਹ 34000 ਕਰੋੜ ਦਾ ਸਾਡੇ ਕੋਲ ਨਹੀਂ ਆਇਆ ਨਹੀਂ ਤੇ ਤਿੰਨ ਸਾਲਾਂ ਚ 1 ਲੱਖ ਕਰੋੜ ਰੁਪਈਆ ਦੇ ਉਹ ਬੰਦਾ ਸੀ ਤੇ ਰੇਤ ਦੇ ਵਿੱਚੋਂ ਮੇਰੇ ਵੀਰੋ 270 ਕਰੋੜ ਰੁਪਈਆ ਸਾਲਾਨਾ ਪੰਜਾਬ ਨੂੰ ਆ ਰਿਹਾ ਅਸੀਂ ਕਹਣਾ ਚਾਹਨਾ ਕੇਜਰੀਵਾਲ ਸਾਹਿਬ 19700 ਕਰੋੜ ਸਾਲਾਨਾ ਸਾਡਾ ਪੈਸਾ ਕਿੱਥੇ ਤਿੰਨਾਂ ਸਾਲਾਂ ਦਾ ਤਕਰੀਬਨ 63600 ਕਰੋੜ ਰੁਪਇਆ ਬੰਦਾ ਉਹਦਾ ਤੁਹਾਡਾ ਮੰਨਣਾ ਪੱਕੇ ਤੌਰ ਇਹ ਸਾਰਾ ਪੈਸਾ ਦਿੱਲੀ ਚ ਲੱਗ ਗਿਆ ਕੇਜਰੀਵਾਲ ਨੇ ਖੁਦ ਕਿਹਾ ਸੀ 20000 ਕਰੋੜ ਦਊਗਾ ਪੈਸੇ ਆ ਰਹੇ ਨੇ 300 ਕਰੋੜ ਰੁਪਇਆ ਹੁਣ ਸ਼ਰਾਬ ਦੀ ਗੱਲ ਕਰੀਏ ਮੈਂ ਰੰਦਾਵਾ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਜ਼ਰੂਰ ਮੋਦੀ ਦੇ ਸਾਹਮਣੇ ਚੁੱਕਿਓ ਦਿੱਲੀ ਦੀ ਐਕਸਾਈਜ਼ ਜਿਹੜੀ ਪਾਲਿਸੀ ਹੈ ਦਿੱਲੀ ਦੇ ਵਿੱਚ ਠੇਕੇ ਵਿਕਦੇ ਨੇ ਮੇਰੇ ਵੀਰੋ 9000 ਕਰੋੜ ਦੇ ਸਾਲਾਨਾ ਪੰਜਾਬ ਦੇ ਵਿੱਚ ਐਜ ਕੀ ਠੇਕੇ तकरीबन 1.5 ਲੱਖ ਕਰੋੜ ਰੁਪਏ ਗਏ ਪੰਜਾਬ ਦੀ ਐਕਸਾਈਜ਼ ਪਾਲਿਸੀ ਪੰਜਾਬ ਦੇ ਠੇਕਿਆਂ ਵਿੱਚ ਦਿੱਲੀ ਨੂੰ 1.5 ਤੋਂ 2000 ਕਰੋੜ ਰੁਪਇਆ ਵਾਧੂ ਆਂਦਾ ਉੱਥੇ ਇਹਨਾਂ ਨੇ ਹੋਲ ਸੇਲਰਾਂ ਨੂੰ 12% ਕਮਿਸ਼ਨ ਦਿੱਤੀ ਜੇ ਜੋ 6% ਹੋਲਸੇਲਰ ਲੈ ਜਾਂਦੇ 9000 ਚੋਂ ਤੇ 6% ਜਿਹੜੀ ਹੈ ਆਪ ਨੂੰ ਮਿਲ ਜਾਂਦਾ ਅੰਡਰ ਟੇਬਲ ਇੱਥੇ ਵੀ ਸੇਮ ਪਾਲਿਸੀ ਹੈ 12% ਕਮਿਸ਼ਨ ਚੋਂ ਤਕਰੀਬਨ 6 ਤੋਂ 700 ਕਰੋੜ ਰੁਪਇਆ ਸਾਲਾਨਾ ਆਪ ਨੂੰ ਜਾਂਦਾ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਨੂੰ ਜੇ ਇਹਨਾਂ ਦੇ ਆਪਸ ਵਿੱਚ ਗੰਡ ਸੰਡ ਨਾ ਹੋਏ ਤੇ ਜਿੱਥੇ ਤੁਸੀਂ ਕੇਜਰੀਵਾਲ ਸ਼ਰਾਬ ਦੇ ਸਕੈਮ ਚ ਅੰਦਰ ਤਿਆਰ ਜੇਲ੍ਹ ਚ ਕੱਲਿਆ ਸੀ ਜਿੱਥੇ ਸਤਿੰਦਰ ਜੈਨ 1.5 ਸਾਲ ਰਿਹਾ ਕੇਜਰੀਵਾਲ 6 ਮਹੀਨੇ ਰਿਹਾ ਸਸੋਧਿਆ ਸਾਹਿਬ ਸਾਲ ਤੋਂ ਵੱਧ ਰਹੇ ਨੇ ਇੱਥੇ ਕੀ ਗੱਲ ਭਗਵਾਨ ਤੁਮਾਨੂੰ ਇੱਥੇ ਕੰਦਰ ਕਿਉਂ ਨਹੀਂ ਕੀਤਾ ਜੀ ਲੰਦਾਵਾ ਜੀ ਇਹ ਸਵਾਲ ਪੁੱਛੋ ਅਮਿਤ ਸ਼ਰੂ ਤੇ ਇਹਨੂੰ ਨਰਿੰਦਰ ਮੋਦੀ ਜੀ ਨੂੰ ਕਿ ਇੱਥੇ ਜਵਾਬ ਦਿਓ ਸੇਮ ਪਾਲਿਸੀ ਦਿੱਲੀ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨੂੰ ਉੱਥੋਂ ਦੇ ਫਾਈਨੈਂਸ ਮਿਨਿਸਟਰ ਨੂੰ ਉੱਥੋਂ ਦੇ ਐਕਸਾਈਜ਼ ਮੰਤਰੀ ਨੂੰ ਤੁਸੀਂ ਅੰਦਰ ਦਿੱਤਾ ਤੇ ਹਰ ਜੇਲ੍ਹ ਚ ਕੀ ਗੱਲ ਇੱਥੇ ਭਗਵੰਤ ਨੂੰ ਕਿਉਂ ਨਹੀਂ ਅੰਦਰ ਦਿੱਤਾ ਜੀ ਇੱਥੇ ਜਿਹੜਾ ਸਾਡਾ ਐਕਸਾਈਜ਼ ਮੰਤਰੀ ਹੈ ਹਰਪਾਲ ਸਿੰਘ ਚੀਮਾ ਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਦਿੱਤਾ ਜੀ ਇੱਥੋਂ ਦਾ ਜਿਹੜਾ ਚੀਫ ਸੈਕਟਰੀ ਹੈ ਜਿਹੜਾ ਐਕਸਾਈਜ਼ ਕਮਿਸ਼ਨਰ ਹੈ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰੀ ਉਹਨਾਂ ਦੀ ਕਿਉਂ ਨਹੀਂ ਹੋਈ ਤਿੰਨਾਂ ਸਾਲਾਂ ਵਿੱਚ ਤਕਰੀਬਨ 2400 ਕਰੋੜ ਰੁਪਈਆ ਰਿਸ਼ਵਤ ਦਾ ਦਿੱਲੀ ਵਿੱਚ ਆ ਚੁੱਕਿਆ ਉਹਨੇ ਕੱਲੀ ਜ਼ਮੀਨਾਂ ਦੇ ਸਕੈਮ ਚੋਂ ਰੰਦਾਵਾ ਜੀ 50000 ਕਰੋੜ ਰੁਪਈਆ ਨਾ ਕੱਢਣਾ 50000 ਕਰੋੜ ਰੁਪਈਆ ਤੇ ਪੰਜਾਬ ਤੇ ਰਹਿ ਕੀ ਜਾਣਾ ਮੰਗਣ ਵਾਲਾ ਠੂਠਾ ਜਦੋਂ ਤੱਕ ਜਾਣੇ ਨੇ ਸਾਡੇ ਗਲੋਂ ਲੈਣੇ ਨੇ ਮੇਰੇ ਵੀਰੋ 5 ਲੱਖ ਤਕਰੀਬਨ 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਜਾਣ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਆਪਣੇ ਘਰ ਵੇਚ ਕੇ ਸਾਰੇ ਬਾਹਰਲੇ ਮੁਲਕਾਂ ਜਾ ਰਹੇ ਨੇ ਕਿਉਂ ਦੱਸੋ ਜੀ ਸਹੀ ਹੈ ਕਿ ਨਹੀਂ ਕਿਸੇ ਨੌਜਵਾਨ ਨੂੰ ਪੰਜਾਬ ਚ ਕੋਈ ਰੰਦਾਵਾ ਸਾਬ ਕੰਮ ਹੀ ਕੋਈ ਨਹੀਂ ਬਾਰਡਰ ਸਾਡਾ ਬੰਦ ਕਰ ਦਿੱਤਾ ਆੜਾ ਜੀ ਆਪਣੀਆਂ ਬੰਦਰਗਾਹਾਂ ਤੇ ਹਰ ਸਾਲ ਵਧਾ ਰਹੇ ਨੇ ਗੁਜਰਾਤ ਦੇ ਵਿੱਚ ਹਰ ਦੂਸਰੇ ਤੀਸਰੇ ਸਾਲ ਇੱਕ ਨਵੀਂ ਬੰਦਰਗਾਹ ਆਂਧਰਾ 'ਚ ਨਵੀਂ ਬੰਦਰਗਾਹ ਕੇਰਲਾ 'ਚ ਨਵੀਆਂ ਬੰਦਰਗਾਹਾਂ ਕਰਨਾਟਕਾ 'ਚ ਨਵੀਆਂ ਬੰਦਰਗਾਹਾਂ ਮਹਾਰਾਸ਼ਟਰ ਨਵੀਆਂ ਬੰਦਰਗਾਹਾਂ ਸਾਡੇ ਕੋਲ ਇੱਕ ਸੁੱਕੀ ਬੰਦਰਗਾਹ ਸੀ ਜਿਹਨੂੰ ਅਸੀਂ ਵਾਗੇ ਦਾ ਬਾਰਡਰ ਕਹਿੰਦੇ ਸੀ ਉਹ ਬੰਦ ਕਰ ਦਿੱਤੀ ਨਾ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਦੇ ਰਹੇ ਨੇ ਸਾਡੇ ਸਾਰੇ ਰਸਤੇ ਬੰਦ ਕਰਤੇ ਨਾ ਕਿਸਾਨਾਂ ਨੂੰ ਵੇਖੋ ਜਿਹੜੇ ਆਪਣੀ ਗੱਲ ਦਿੱਲੀ ਤੱਕ ਪਹੁੰਚਾਣਾ ਚਾਹੁੰਦੇ ਸੀ ਉਹਨੂੰ ਐਸੇ ਹੀ ਸੀਐਮ ਹਰਿਆਣੇ ਨੇ ਜਿਹੜਾ ਹੁਣ ਜਿਹਦੀ ਡਿਊਟੀ ਲਈ ਸੈਣੀ ਦੀ ਉਹਨੇ ਸਾਡਾ ਇੱਕ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਨਾਲ ਤਾਂ ਸ਼ਿਕਾਰ ਹੋਇਆ ਹਰਿਆਣਾ ਪੁਲਿਸ ਦਾ ਦੋਸਤ ਤੋਂ ਬਾਅਦ ਸਾਡਾ ਕਿਸਾਨ ਗੋਲੀਆਂ ਨਾਲ ਫਟੜਕ ਕੀਤਾ ਸਾਡੇ ਜਿਹੜੇ ਪਿੰਡੂ ਵਿਕਾਸ ਦੇ ਪੈਸੇ ਨੇ ਉਹ ਰੋਕ ਲਏ ਪੰਜਾਬ ਦੇ ਕੁਝ ਤੇ ਮੇਰੇ ਵੀਰੋਂ ਰਹਿ ਕੁਝ ਪੰਜਾਬੀ ਛਾੜੇ ਮਜਬੂਰੀ ਨਾਲ ਬਾਹਰਲੇ ਮੁਲਕਾਂ 'ਚ ਇਕੱਲੇ ਮਾਪੇ ਬਜ਼ੁਰਗ ਰਹਿ ਗਏ ਅਸੀਂ ਪਿੰਡਾਂ ਜਾਣੇ ਆ ਤੇ ਪਿੰਡਾਂ ਵਿੱਚ ਇਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਘਰ ਰਹਿ ਗਏ ਨੇ ਜਾਂ ਬਜ਼ੁਰਗ ਰਹਿ ਗਏ ਹੋਰ ਦੇਣ ਲੈਣ ਨੂੰ ਕੁਝ ਵੀ ਨਹੀਂ ਇਹਨਾਂ ਤੋ ਆ ਜਿਹੜੀ ਰੈਲੀਆਂ ਜਿੱਥੇ ਅਸੀਂ ਸ਼ੁਰੂ ਕੀਤੀਆਂ ਨੇ ਐਸੀ ਗੱਲ ਕਰਨ ਸ਼ੁਰੂ ਕੀਤੀਆਂ ਕਿ ਪੰਜਾਬ ਦੇ ਲੋਕਾਂ ਨੂੰ ਮੁਤਾਤ ਕਰਨ ਦੀ ਲੋੜ ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ ਤੇ ਸੂਬੇ ਦੀ ਸਰਕਾਰ ਕੋਲੋਂ ਤੇ ਮੇਰਾ ਇਹ ਮੰਨਣਾ ਮੇਰੇ ਵੀਰੋ ਇਹ ਪੱਕੀ ਗੱਲ ਹੈ ਕਿ ਜਿਹੜੀ ਭਾਜਪਾ ਹੈ ਤੇ ਆਪ ਹੈ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੁਸੀਂ ਇਹਨਾਂ ਦੀਆਂ ਸਾਰੀਆਂ ਇਕਨੋਮਿਕ ਪਾਲਿਸੀਆਂ ਇਹਨਾਂ ਦੀਆਂ ਜਿੰਨੀਆਂ ਅਖਬਾਰਾਂ ਦੀ ਪਾਲਿਸੀਆਂ ਨੇ ਇਹਨਾਂ ਨੂੰ ক্লোਜ਼ਲੀ ਤੁਸੀਂ ਸਟੱਡੀ ਕਰੋ ਜੋ મોદી ਕਰ ਰਿਹਾ ਉਹੀ ਕੇਜਰੀਵਾਲ ਤੇ ਭਗਵੰਤ ਕਰ ਰਿਹਾ ਆ ਛੋਟੀਆਂ ਛੋਟੀਆਂ ਛੱਗੀਆਂ ਛੋਰੀਆਂ ਦਾ ਤੁਸੀਂ ਜ਼ਿਕਰ ਕੀਤਾ ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਤ ਜਿਹੜਾ ਤੁਹਾਡੇ ਇਸ ਏਰੀਆ ਦਾ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੇ ਜੇ ਚੰਡੀਗੜ੍ਹ ਜਾਣ ਤੋਂ ਪਹਿਲੇ ਲੋਕਾਂ ਕੋਲੋਂ ਤੇਲ ਆਪਣੀਆਂ ਗੱਡੀਆਂ ਚ ਪਾਉਂਦੇ ਨੇ ਤੇ ਫਿਰ ਇਹ ਸਾਡੇ ਹੱਕਾਂ ਵਾਸਤੇ ਕੀ ਲੜਾਈ ਲੜ ਸਕਣ ਇਹਨਾਂ ਦਾ ਕਰਦਾਰ ਤੁਸੀਂ ਵੇਖਿਆ ਰੰਦਾਵਾਦੀ ਤੁਸੀਂ ਵੇਖਿਆ ਹੀ ਹੈ 3 4 5 मिनिस्टर ਤੇ ਮੋਰਲ ਗਰਾਉਂਡ ਸੇ ਬਾਹਰ ਦਿਖਲੇ ਆ ਇੱਕ ਹੁਣ 5 4 ਦਿਨ ਪਹਿਲੇ ਕਾਬੂ ਆਇਆ ਉਹਦੀਆਂ ਫੋਟੋਆਂ ਵੀ ਆਈਆਂ ਜਨਤਕ ਹੋਈਆਂ ਨੇ ਵੱਡੇ ਪੈਮਾਨੇ ਤੇ ਔਰਤਾਂ ਬੈਠੀਆਂ ਸੀ ਉਹ ਗੱਲ ਤੇ ਬਹੁਤਾ ਚਾਨਣਾ ਨਹੀਂ ਪਾਣਾ ਚਾਹੁੰਦੇ ਇਹ ਸ਼ੁਕਰ ਕਰ ਮੇਰਾ ਖਿਆਲ ਇਸ ਬਦਲਾਅ ਦੇ ਨਾਲ ਪੰਜਾਬ ਵਿੱਚ ਤੇ ਬਦਲਿਆ ਕੋਈ ਨਹੀਂ ਇਹਨਾਂ ਨੂੰ ਵਿਆਹ ਵਿਊ ਕਰਨ ਦਾ ਮੌਕਾ ਮਿਲ ਗਿਆ ਅਜਿਹਨੇ ਹੈ ਨੇ ਮੈਂ ਕਿਹਾ ਜਿੰਨੇ ਇਹਦੇ ਚ 90% ਦੀ ਕੁਆਰੇ ਸਨ ਜਦੋਂ ਤੱਕ ਸਰਕਾਰ ਹਟਣੀ ਹੈ ਰੰਦਾਵਾ ਸਾਹਿਬ ਇਹਨਾਂ ਸਾਰਿਆਂ ਨੂੰ ਸੀਐਲਯੂ ਮਿਲ ਜਾਣੇ ਨੇ ਵਿਆਹ ਜ਼ਰੂਰ ਇਹਨਾਂ ਦੇ ਇੱਕ ਇੱਕ ਦੋ ਦੋ ਵਾਰ ਹੋ ਜਾਣ ਅਜਿਹੜਾ ਹੁਣ ਕਾਬੂ ਆਇਆ ਇਹਦੇ ਕੋਲ ਪੁੱਛਿਆ ਗਿਆ ਕਹਿੰਦਾ ਇਹਦਾ ਚੌਥਾ ਵਿਆਹ ਹੈ ਇਹ 34-35 ਸਾਲਾਂ ਦਾ ਹੈ ਉਸੀਂ ਇਹਨਾਂ ਦਾ ਮੈਂ ਤੁਹਾਨੂੰ ਕਰਤਾਰ ਦੀ ਗੱਲ ਕਰ ਇਹਨਾਂ ਕੋਲ ਕੀ ਲੱਭਨੇ ਆਪਾਂ ਇਹਨੂੰ ਪੁੱਛਿਆ ਗਿਆ ਫੋਟੋ ਕਹਦੀ ਏ ਕਹਿੰਦਾ ਪਹਿਲੀ ਕਰਦੀ ਸੀ ਜੇ ਲੋਕ ਕਿਸੇ ਦੀ ਹੋਏ ਕੋਈ ਐਹੋ ਜਿਹਾ ਫੋਟੋ ਅਸੀਂ ਕਦੀ ਪਬਲਿਕ ਡੋਮੇਨ ਚ ਪਾਨੇ ਆ ਜੀ ਤੇ ਪੁੱਛਿਆ ਗਿਆ ਕਹਿੰਦੇ ਚੌਥਾ ਵਿਆਹ ਜੀ 34 ਸਾਲਾਂ ਦਾ ਇਹ ਜਦੋਂ ਦਾ ਬਤਰਾ ਤੇ ਅਤਰਾਂ ਦਾ ਹੋਇਆ ਤੇ ਕਿੰਨੇ ਕੋ ਜਾਣਗੇ ਜੀ ਤੋ ਮੇਰੀ ਗੁਜ਼ਾਰ ਮੈਂ ਦੋ ਮਿੰਟ ਸਰਦਾਰ ਮਰਦੋ ਸਿੰਘ ਪਾ ਮੈਂ ਵਿਆਹਾਂ ਦੀ ਗੱਲ ਆਪ ਵਾਲਿਆਂ ਦੀ ਕੀਤੀ ਇਹਨਾਂ ਦੀ ਨਹੀਂ ਨਾਲੇ ਤੂੰ ਇਹਨਾਂ ਦੇ ਹੀ ਲਈ ਜਾਂਦੇ ਹੋ ਮੈਂ ਤੇ ਆਪ ਵਾਲਿਆਂ ਦੀ ਗੱਲ ਕਰੀ ਜਾਂਦਾ ਮੈਂ ਤਾਂ ਦੱਸਿਆ ਚੌਤੀਆਂ ਵਿੱਚ ਚਾਰ ਕਰਾ ਬੈਠਾ ਬਤਨਾ ਵਿੱਚ ਕਿੰਨੇ ਕਰ ਲੈ ਗਿਆ ਹਿਸਾਬ ਲਾ ਲਿਓ ਇਹ ਆ ਇਹ ਇੱਕ ਇੱਕ ਵਾਲੇ ਹੀ ਨੇ ਜੋ ਮੇਰੀ ਗੁਜ਼ਾਰਿਸ਼ ਇਨੀ ਕੀ ਹੈ ਇਹਨਾਂ ਕੋਦੇ ਹੱਥ ਜੋੜ ਕੋ ਬਚੋ ਸਾਲ ਰਹਿ ਗਿਆ ਇਹ ਮੈਂ ਤੁਹਾਨੂੰ ਯਕੀਨ ਦਿਵਾਨਾ ਰੰਦਾਵਾ ਸਾਹਿਬ ਵੱਲੋਂ ਬੜਿੰਗ ਸਾਹਿਬ ਵੱਲੋਂ ਮੀਮੀ ਅਰਨਾ ਚੌத்ਰੀ ਜੀ ਵੱਲੋਂ ਕਿ ਗੁਰੂ ਮਾਨਸਾ ਮੇਰ ਕਰ ਮੌਕਾ ਲੈ ਲੇਂ ਤੋ ਸਾਰੇ ਨੂੰ ਪਹਿਲੇ ਤੇ ਭਗਵੰਤ ਨੂੰ ਕਹ ਲਾਂਗੇ ਆਨੇ ਵਾਲੀ ਤਾਂ ਤੇ ਫਿਰ ਇਹ ਬਾਕੀ ਵੀ ਜਾਣਗੇ ਜਿੰਨੇ ਹੈ ਨੇ ਨਾ ਤੁਸੀਂ ਦੱਸਿਆ ਹੁਣ ਆ ਸ਼ਮਸ਼ੀਰ ਤੋਂ ਲੈ ਕੇ ਦੂਸਰੇ ਚੌਥੇ ਜੋ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਇਹ ਸੁੱਕਾ ਨਹੀਂ ਕੋਈ ਰਹਿਣ ਦਿੱਤਾ ਜਾਏਗਾ ਅਸੀਂ ਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦੇ ਆ ਇਹਨਾਂ ਸਾਰਿਆਂ ਨੂੰ ਜੋ ਪੰਜਾਬ ਨਾਲ ਗਦਾਰੀ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਦੀ ਨੇ ਲੁੱਟ ਕੀਤੀ ਹੈ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਲੰਬਾ ਨਾ ਜਾਂਦਾ ਹੋਇਆ ਆਪਣੇ ਸਾਰੇ ਸਾਥੀਆਂ ਨੂੰ ਮੈਂ ਕਹਾਂਗਾ ਤਗੜੇ ਹੋ ਕੇ ਚੌਦੀ ਪਰਿਵਾਰ ਦੀ ਪਿੱਠ ਤੇ ਰੋ ਮੈਂ ਇੱਥੇ ਅਸ਼ੋਕ ਜੀ ਦੀ ਤਾਰੀਫ ਕਰਨ ਤੋਂ ਜਦਾਂ ਰੰਧਾਵਾ ਸਾਹਿਬ ਨੇ ਕੀਤੀ ਹੈ ਮੈਂ ਵੀ ਨਹੀਂ ਰਹਿ ਸਕਦਾ ਕੋਈ ਵੀ ਸਾਨੂੰ ਕੋਈ ਕੰਮ ਹੁੰਦਾ ਹੈ ਅਜੇ ਚਾਰ-ਚਾਰ ਵਾਰ ਤੁਹਾਡਾ ਦਾਸ ਵੀ ਮੰਤਰੀ ਰਹਿ ਚੁੱਕਿਆ ਮੁੱਖ ਮੰਤਰੀਆਂ ਨਾਲ ਪਰ ਜਦੋਂ ਵੀ ਕੋਈ ਟੈਕਨੀਕਲ ਕੋਈ ਮਸਲਾ ਹੁੰਦਾ ਹੈ ਤੇ ਪਹਿਲਾ ਟੈਲੀਫੋਨ ਅਸ਼ੋਕ ਜੀ ਨੂੰ ਕਰੀਦਾ ਕਿ ਦੱਸੋ ਇਹਨੂੰ ਕਿਸ ਢੰਗ ਨਾਲ ਇਹਨੂੰ ਹੱਲ ਕਰੇ ਕਬੂਤ ਮਿਹਰਬਾਨ ਜੀ ਬੀ ਜੀ ਮਿਹਰਬਾਨੇ ਮੇਰੇ ਬੇਨਤੀ ਇੰਨੀ ਹੈ ਬਹੁਤ ਹੀ ਸੂਝਵਾਨ ਇਹ ਮੈਸੇजेस ਦੇ ਨਾਲ ਹੀ ਬਹੁਤੇ ਜਿਹੜੇ ਅਫਸਰ ਨੇ ਉਹਨਾਂ ਦੇ ਗਲਾਂ ਦੇ ਉਹਨਾਂ ਦੇ ਪੈਰਾਂ ਦੇ ਵਿੱਚ ਜੇ ਮੈਂ ਕਹਿੰਨਾ ਬੇੜੀਆਂ ਬੰਨੀਆਂ ਨੇ ਕਾਨੂੰਨ ਦੀਆਂ ਬੇੜੀਆਂ ਜਿਹੜੀ ਕਨਸਟੀਟਿਊਸ਼ਨ ਦੀ ਅਸੀਂ ਗੱਲ ਕਰ ਰਹੇ ਆ ਅਜੋਗ ਜੀ ਨੂੰ ਪਤਾ ਤਾਂ ਸਾਨੂੰ ਬਹੁਤ ਮਾਣ ਹੈ ਇਸ ਗੱਲ ਤੇ ਰੰਦਾਵਾ ਸਾਹਿਬ ਵੀ ਜਿਹੜੀ ਜ਼ਿਕਰ ਕਰਦੇ ਸੀ ਜੇ ਉਹਦੋਂ ਡੀਸੀ ਦੀ ਜਾਨ ਬਜੀਏ ਤੇ ਇਹਨਾਂ ਨੇ ਹੀ ਬਚਾਈ। ਇਹ ਤੁਹਾਡੇ ਦੋਹਾਂ ਦੇ ਹੱਥੇ ਚ ਰਹਿੰਦੀ ਤੇ ਉਹਦਾ ਖੋਖਲਾ ਚਿੱਤ ਹੋ ਜਾਣਾ ਸੀ। ਤੋ ਸਿਆਣਾ ਬੰਦਾ ਇੱਕ ਅਦਾ ਨਾਲ ਪੱਕਾ ਰੱਖਣਾ ਜ਼ਰੂਰੀ ਹੁੰਦਾ। ਜੋ ਚੌਧਰੀ ਸਾਹਿਬ ਦਾ ਹੈ ਵਿੱਚ ਮੈਂ ਕਹਿੰਦਾ ਇਹ ਪੁਲ ਤਾਂ ਕੰਮ ਕਰਦਿਆ ਕਿਹੜਾ ਜਿਹੜਾ ਪੁਲ ਬਣ ਰਿਹਾ ਚੌਧਰੀ ਸਾਹਿਬ ਉਹ ਦਰਿਆ ਉੱਚੇ ਕਿਹੜਾ ਪੋਲਾ ਜਿਹੜਾ ਆਪਾਂ ਬਣਵਾਇਆ ਪਿੱਛੇ ਇੱਥੇ ਮਕੌੜਾ ਇਧਰ ਚੌਧਰੀ ਜੀ ਮੈਂ ਤੇ ਮਕੌੜੇ ਪੁਲ ਵਾਲਾ ਹੀ ਕੰਮ ਕਰੋ ਆ ਸਾਰਿਆਂ ਨੂੰ ਇਕੱਠੇ ਰੱਖਣ ਦੇ ਵਿੱਚ ਵੱਡਾ ਰੋਲ ਚੌਧਰੀ ਸਾਹਿਬ ਦਾ ਹੀ ਤੋਂ ਇਹ ਮਕੌੜੇ ਦੇ ਪੁਲ ਦਾ ਕੰਮ ਕਰ ਰਹੇ ਨੇ ਤੋਂ ਕਾਂਗਰਸ ਇਕੱਠੀ ਰਹੇਗੀ ਗੁਰੂ ਮਾਰਾ ਸਭ ਦੀ ਮੇਰ ਰਹੇਗੀ ਉੰਦੇ ਟਾਈਮ ਦੇ ਵਿੱਚ ਵਰਕਰਾਂ ਦਾ ਜੋ ਵੀ ਸਾਡੇ ਤੋਂ 익ਸਪੈਕਟੇਸ਼ਨਸ ਨੇ ਅਸੀਂ ਉਹਦੇ ਤੇ ਪੂਰਾ ਉਤਰਾਂਗੇ ਤੁਹਾਨੂੰ ਅਸੀਂ ਯਕੀਨ ਦਿਵਾਉਣਾ ਚਾਹੁੰਦੇ ਆ ਪੰਜਾਬ ਨੂੰ ਬਚਾਉਣਾ ਬਚਾਉਣਾ ਜ਼ਰੂਰੀ ਆਪਣੀ ਹੋਂਦ ਦੀ ਇਸ ਟਾਈਮ ਲੜਾਈ ਸ਼ੁਰੂ ਹੋ ਗਈ ਆਪਣੀ ਮਾਂ ਬੋਲੀ ਬਚਾਣੀ ਆਪਣੀ ਹੋਂਦ ਬਚਾਣੀ ਆਪਣੀ ਦਸਤਾਰ ਬਚਾਣੀ ਆਪਣਾ ਪੈਰਾਵਾ ਬਚਾਉਣਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਤਾਂ ਬਚੇਗੀ ਜੇ ਪੰਜਾਬੀ ਇੱਥੇ ਰਹਿ ਸਕੇ ਇਹ ਨੌਨ ਪੰਜਾਬੀਆਂ ਦੇ ਹੱਥਾਂ ਵਿੱਚੋਂ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਆਓ ਸਾਰੇ ਜਣੇ ਇਕੱਠੇ ਹੋਈਏ